ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਅੱਜ ਦੀ ਕਹਾਣੀ ਇੱਕ ਇੱਦਾਂ ਦੀ ਮਾਂ ਦੀ ਹੈ ਜਿਸ ਨੇ ਆਪਣੇ ਬੱਚਿਆਂ ਤੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ, ਆਪਣੇ ਦਿਲ ਦਾ ਹਰ ਟੁਕੜਾ ਉਹਨਾਂ ਨੂੰ ਦੇ ਦਿੱਤਾ, ਪਰ ਫਿਰ ਉਹ ਬੱਚੇ ਇੱਕ ਦਿਨ ਉਸ ਮਾਂ ਦੇ ਭਰੋਸੇ ਨੂੰ ਇਸ ਤਰ੍ਹਾਂ ਤੋੜਦੇ ਹੈ ਕਿ ਉਸ ਦੀ ਪੂਰੀ ਦੁਨੀਆ ਹੀ ਬਿਖਰ ਜਾਂਦੀ ਹੈ। ਤੇ ਆਓ ਇਸ ਦਰਦ ਭਰੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। 60 ਸਾਲਾਂ ਦੀ ਸੁਨੀਤਾ ਉਮਰ ਭਾਵੇਂ ਢਲ ਚੁੱਕੀ ਸੀ, ਪਰ ਦਿਲ ਤੇ ਹੌਸਲਾ ਅੱਜ ਵੀ ਪਹਿਲਾਂ ਵਾਂਗ ਮਜ਼ਬੂਤ ਸੀ। ਉਹਨਾਂ ਦਾ ਆਪਣਾ ਛੋਟਾ ਜਿਹਾ ਬੇਕਰੀ ਦਾ ਬਿਜ਼ਨਸ ਸੀ, ਜਿਸ ਦੇ ਹਰ ਬ੍ਰੈਡ ਵਿੱਚੋਂ ਉਹਨਾਂ ਦੇ ਸਾਲਾਂ ਦੀ ਮਿਹਨਤ ਤੇ ਸੰਘਰਸ਼ ਦੀ ਖੁਸ਼ਬੂ ਆਉਂਦੀ ਸੀ। ਉਹ ਖੁਦ ਹੀ ਬੇਕਰੀ ਦਾ ਪੂਰਾ ਕੰਮ ਸੰਭਾਲਦੀ ਸੀ ਤੇ ਇਹੀ ਉਹਨਾਂ ਦੀ ਸਭ ਤੋਂ ਵੱਡੀ ਆਤਮ ਨਿਰਭਰਤਾ ਸੀ। 2 ਮਹੀਨੇ ਪਹਿਲਾਂ ਉਹਨਾਂ ਨੇ ਆਪਣੇ ਬੇਟੇ ਰਾਜੂ ਦਾ ਵਿਆਹ ਬੜੀ ਹੀ ਧੂਮ-ਧਾਮ ਨਾਲ ਨੇਹਾ ਨਾਲ ਕਰਵਾਇਆ। ਉਹਨਾਂ ਦੀ ਵੱਡੀ ਬੇਟੀ ਸੁਮਨ ਦਾ ਵਿਆਹ ਵੀ ਇਸੇ ਸ਼ਹਿਰ ਵਿੱਚ ਹੋਇਆ ਸੀ, ਜੋ ਕੁਝ ਹੀ ਦੂਰੀ ਤੇ ਰਹਿੰਦੀ ਸੀ। ਇੱਕ ਦਿਨ ਜਦੋਂ ਸੁਨੀਤਾ ਬੇਕਰੀ ਦਾ ਕੰਮ ਨਿਪਟਾ ਕੇ ਘਰ ਵਾਪਸ ਆਈ ਤਾਂ ਨੇਹਾ ਮੁਸਕਰਾਉਂਦੀ ਹੋਈ ਉਹਨਾਂ ਦੇ ਸਵਾਗਤ ਲਈ ਤਿਆਰ ਖੜ੍ਹੀ ਸੀ। ਚਾਹ ਪਾਣੀ, ਨਾਸ਼ਤਾ ਸਭ ਕੁਝ ਉਹਨਾਂ ਦੀ ਪਸੰਦ ਦੇ ਮੁਤਾਬਕ ਸੀ। ਇਹਨਾਂ 2 ਮਹੀਨਿਆਂ ਵਿੱਚ ਨੇਹਾ ਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਤੇ ਚੁੱਕ ਲਈਆਂ ਸੀ। ਸਵੇਰੇ-ਸਵੇਰੇ ਉੱਠ ਕੇ ਸੱਸ ਤੇ ਪਤੀ ਦਾ ਟਿਫਨ ਬਣਾਉਣਾ ਤੇ ਸ਼ਾਮ ਨੂੰ ਚਾਹ ਨਾਸ਼ਤੇ ਦੇ ਨਾਲ ਉਹਨਾਂ ਦੀ ਥਕਾਨ ਨੂੰ ਦੂਰ ਕਰਨਾ। ਇੱਥੋਂ ਤੱਕ ਕਿ ਸੁਨੀਤਾ ਨੇ ਕਿਹੜੇ ਕੱਪੜੇ ਪਾਉਣੇ ਆ, ਉਹ ਵੀ ਨੇਹਾ ਹੀ ਕੱਢ ਕੇ ਰੱਖ ਦਿੰਦੀ ਸੀ। ਸੁਨੀਤਾ ਮਨ ਹੀ ਮਨ ਆਪਣੀ ਨੂੰਹ ਤੋਂ ਬਹੁਤ ਖੁਸ਼ ਸੀ। ਉਸ ਨੂੰ ਲੱਗਦਾ ਸੀ ਕਿ ਮੇਰੀ ਕਿਸਮਤ ਵਿੱਚ ਤਾਂ ਸ਼ਾਇਦ ਇਹੀ ਲਿਖਿਆ ਸੀ, ਇੰਨੀ ਪਿਆਰੀ ਬਹੂ। ਪਰ ਉਸ ਸ਼ਾਮ ਉਸ ਛੋਟੀ ਜਿਹੀ ਗੱਲ ਨੇ ਉਹਨਾਂ ਦੇ ਮਨ ਵਿੱਚ ਹਲਕਾ ਜਿਹਾ ਸ਼ੱਕ ਪੈਦਾ ਕਰ ਦਿੱਤਾ। ਆਪਣੇ ਹਫ਼ਤੇ ਭਰ ਦੀ ਕਮਾਈ ਵਿੱਚੋਂ ਕੁਝ ਪੈਸੇ ਉਹ ਆਪਣੀ ਅਲਮਾਰੀ ਦੇ ਲਾਕਰ ਵਿੱਚ ਰੱਖ ਰਹੀ ਸੀ ਕਿ ਅਚਾਨਕ ਉਹਨਾਂ ਨੂੰ ਲੱਗਿਆ ਕਿ ਲਾਕਰ ਦੇ ਨਾਲ ਕਿਸੇ ਨੇ ਛੇੜਛਾੜ ਕੀਤੀ ਹੈ। ਹਾਲਾਂਕਿ ਉਹਨਾਂ ਨੇ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਪੈਸੇ ਰੱਖੇ ਤੇ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਲੱਗ ਗਈ। ਦਿਨ ਬੀਤਦੇ ਗਏ ਤੇ ਅਗਲੇ ਹਫ਼ਤੇ ਪੂਰੇ ਪਰਿਵਾਰ ਨੇ ਇੱਕ ਵਿਆਹ ਤੇ ਜਾਣਾ ਸੀ ਤੇ ਸੋਚ ਕੇ ਹੀ ਉਹਨਾਂ ਦਾ ਮਨ ਖੁਸ਼ ਹੋ ਗਿਆ। ਅੱਜ ਉਹ ਆਪਣੇ ਪੁਸ਼ਤੈਨੀ ਸੋਨੇ ਦੇ ਕੰਗਣ ਪਾਵੇਗੀ, ਜੋ ਉਸਨੂੰ ਉਸਦੀ ਸੱਸ ਨੇ ਦਿੱਤੇ ਸੀ। ਭਾਰੀ, ਮੋਟੇ ਤੇ ਬਹੁਤ ਕੀਮਤੀ, ਸਿਰਫ਼ ਕੀਮਤ ਵਿੱਚ ਨਹੀਂ, ਭਾਵਨਾ ਵਿੱਚ ਵੀ। ਉਹਨਾਂ ਨੇ ਲਾਕਰ ਖੋਲ੍ਹਿਆ, ਬਾਕਸ ਕੱਢਿਆ ਤੇ ਦੇਖਦੇ ਹੀ ਉਹਨਾਂ ਦਾ ਜਿਵੇਂ ਦਿਲ ਬੈਠ ਗਿਆ। ਉਹਨਾਂ ਨੇ ਪੂਰਾ ਲਾਕਰ, ਪੂਰੀ ਅਲਮਾਰੀ, ਹਰ ਕੋਨਾ ਦੇਖ ਲਿਆ। ਬਾਕੀ ਸਾਰੇ ਗਹਿਣੇ ਸਹੀ ਜਗ੍ਹਾ ਤੇ ਪਏ ਸੀ, ਬਸ ਉਹਨਾਂ ਵਿੱਚੋਂ ਕੜੇ ਨਹੀਂ ਸੀ। ਘਬਰਾ ਕੇ ਉਹ ਨੇਹਾ ਦੇ ਕੋਲ ਗਈ। "ਬਹੂ, ਮੇਰੇ ਕੜੇ ਨਹੀਂ ਮਿਲ ਰਹੇ, ਤੂੰ ਤਾਂ ਨਹੀਂ ਕਿਤੇ ਆਸੇ-ਪਾਸੇ ਕਰ ਦਿੱਤੇ?"
ਬੇਟਾ?" ਨੇਹਾ ਸ਼ਾਂਤ ਤੇ ਸਹਿਜਤਾ ਨਾਲ ਬੋਲੀ, "ਨਹੀਂ ਮਾਂ, ਮੈਂ ਤਾਂ ਸਿਰਫ਼ ਤੁਹਾਡੇ ਕੱਪੜੇ ਹੀ ਰੱਖੇ ਐ ਤੇ ਕੱਢੇ ਐ, ਬਾਕੀ ਚੀਜ਼ਾਂ ਨੂੰ ਹੱਥ ਵੀ ਨਹੀਂ ਲਾਇਆ। ਤੁਸੀਂ ਧਿਆਨ ਨਾਲ ਦੇਖੋ, ਉੱਥੇ ਹੀ ਹੋਣਗੇ।" ਸੁਨੀਤਾ ਨੇ ਦੁਬਾਰਾ ਤਲਾਸ਼ ਸ਼ੁਰੂ ਕੀਤੀ, ਪਰ ਕੜੇ ਤਾਂ ਜਿਵੇਂ ਹਵਾ ਵਿੱਚ ਗਾਇਬ ਹੋ ਚੁੱਕੇ ਸੀ। ਸਮਾਂ ਘੱਟ ਸੀ, ਇਸ ਲਈ ਉਹ ਚਾਰ ਸੋਨੇ ਦੀਆਂ ਚੂੜੀਆਂ ਪਾ ਕੇ ਹੀ ਵਿਆਹ 'ਤੇ ਚਲੀ ਗਈ। ਪੂਰੇ ਵਿਆਹ ਵਿੱਚ ਤੇ ਪੂਰੀ ਰਾਤ ਮਨ ਸਿਰਫ਼ ਉਸੇ ਗੱਲ ਵਿੱਚ ਉਲਝਿਆ ਰਿਹਾ, ਉਹ ਕੜੇ ਗਏ ਕਿੱਥੇ? ਅਗਲੇ ਦਿਨ ਉਹਨਾਂ ਦਾ ਮਨ ਬੇਕਰੀ ਜਾਣ ਦਾ ਨਹੀਂ ਹੋਇਆ। ਉਹ ਘਰ ਹੀ ਰਹੀ ਤਾਂ ਦੁਪਹਿਰ ਨੂੰ ਉਹਨਾਂ ਦੀ ਬੇਟੀ ਸੁਮਨ ਮਿਲਣ ਆਈ। ਮਾਂ ਦੇ ਚਿਹਰੇ 'ਤੇ ਪਰੇਸ਼ਾਨੀ ਦੇਖ ਕੇ ਹੀ ਉਸਨੇ ਪੁੱਛਿਆ, "ਕੀ ਹੋਇਆ ਮਾਂ, ਇੰਨੀ ਉਦਾਸ ਕਿਉਂ ਆਂ?" ਸੁਨੀਤਾ ਦਾ ਗਲਾ ਭਰ ਆਇਆ, "ਸੁਮਨ, ਉਹ ਤੇਰੀ ਦਾਦੀ ਵਾਲੇ ਕੜੇ ਮਿਲ ਨਹੀਂ ਰਹੇ।" ਇਹ ਸੁਣ ਸੁਮਨ ਚੌਂਕ ਗਈ। "ਉਹ ਭਾਰੀ ਵਾਲੇ ਮਾਂ? ਉਹ ਤਾਂ ਬਹੁਤ ਕੀਮਤੀ ਸੀ। ਕਿੰਨੀ ਵਾਰ ਕਿਹਾ ਸੀ ਮੈਂ ਤੁਹਾਨੂੰ ਕਿ ਤੁਸੀਂ ਉਹ ਕੜੇ ਮੈਨੂੰ ਦੇ ਦਿਓ।" "ਪਰ ਤੁਸੀਂ ਤਾਂ ਕਿਹਾ ਸੀ ਆਪਣੀ ਬਹੂ ਨੂੰ ਦੇਵਾਂਗੀ।" ਸੁਨੀਤਾ ਨੇ ਹੌਲੀ ਜਿਹੀ ਸਿਰ ਹਿਲਾਇਆ, "ਹਾਂ ਬੇਟੀ, ਕੱਲ੍ਹ ਵਿਆਹ 'ਤੇ ਜਾਣ ਤੋਂ ਪਹਿਲਾਂ ਭਾਲਦੇ-ਭਾਲਦੇ ਪਰੇਸ਼ਾਨ ਹੋ ਗਈ, ਕਿਤੇ ਨਹੀਂ ਮਿਲੇ।" ਸੁਮਨ ਨੇ ਘਰ ਵਿੱਚ ਨਜ਼ਰ ਮਾਰੀ ਤੇ ਫਿਰ ਥੋੜ੍ਹਾ ਹੌਲੀ ਤੇ ਠਹਿਰਾਵ ਦੇ ਨਾਲ ਬੋਲੀ, "ਮਾਂ, ਅੱਜ ਤੱਕ ਇਸ ਘਰ ਵਿੱਚ ਇੱਕ ਸੂਈ ਤੱਕ ਨਹੀਂ ਗਾਇਬ ਹੋਈ ਤੇ ਇੰਨੇ ਵੱਡੇ ਕੜੇ ਅਚਾਨਕ ਗਾਇਬ?" ਸੁਨੀਤਾ ਨੇ ਸ਼ਾਂਤੀ ਨਾਲ ਸੋਚਿਆ, ਮੇਰੇ ਸਿਵਾਏ ਤਾਂ ਕੋਈ ਨਹੀਂ, ਬੱਸ ਨੇਹਾ ਹੈ ਜੋ ਕੱਪੜੇ ਰੱਖਦੀ ਹੈ ਤੇ ਕੱਢਦੀ ਹੈ। ਸੁਮਨ ਇੱਕ ਪਲ ਚੁੱਪ ਰਹੀ, ਫਿਰ ਬੋਲੀ, "ਮਾਂ, ਤੁਹਾਨੂੰ ਬੁਰਾ ਲੱਗੇ ਤਾਂ ਵੀ ਇੱਕ ਗੱਲ ਆਖਾਂ, ਕਿਤੇ ਭਾਬੀ ਨੇ ਤਾਂ—" ਸੁਨੀਤਾ ਨੇ ਤੁਰੰਤ ਇਸ ਗੱਲ ਨੂੰ ਕੱਟ ਦਿੱਤਾ, "ਨਹੀਂ ਸੁਮਨ, ਨੇਹਾ ਇਸ ਤਰ੍ਹਾਂ ਕਿਉਂ ਕਰੇਗੀ? ਉਸਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਵਿਆਹ ਵਿੱਚ ਵੀ ਉਸਨੂੰ ਬਹੁਤ ਗਹਿਣੇ ਮਿਲੇ ਸੀ ਤੇ ਇਹ ਕੜੇ ਤਾਂ ਬਾਅਦ ਵਿੱਚ ਵੈਸੇ ਵੀ ਉਸਨੂੰ ਹੀ ਮਿਲਣੇ ਸੀ।" ਸੁਮਨ ਨੇ ਹੌਲੀ ਜਿਹੀ ਕਿਹਾ, "ਮਾਂ, ਦੁਨੀਆ ਦਾ ਭਰੋਸਾ ਪਲ ਭਰ ਵਿੱਚ ਹਿੱਲ ਜਾਂਦਾ। ਸੋਚਣਾ, ਜੇਕਰ ਉਸਨੇ ਉਹ ਕੜੇ ਨਹੀਂ ਲਏ ਤਾਂ ਫਿਰ ਕਿੱਥੇ ਗਏ? ਕੜੇ ਆਪਣੇ ਪੈਰ ਨਾਲ ਤੁਰ ਕੇ ਥੋੜ੍ਹੀ ਚਲੇ ਜਾਣਗੇ।" ਸੁਮਨ ਦੀ ਗੱਲ ਨੇ ਸੁਨੀਤਾ ਦੇ ਦਿਲ ਵਿੱਚ ਪਹਿਲੀ ਵਾਰ ਸ਼ੱਕ ਦਾ ਇੱਕ ਛੋਟਾ ਜਿਹਾ ਬੀਜ ਬੋ ਦਿੱਤਾ। ਉਹਨਾਂ ਨੂੰ ਨੇਹਾ 'ਤੇ ਪੂਰਾ ਭਰੋਸਾ ਸੀ। ਪਰ ਇਹ ਵੀ ਸੱਚ ਸੀ, ਅੱਜ ਤੱਕ ਕਦੇ ਵੀ ਘਰ ਵਿੱਚੋਂ ਕੁਝ ਗਾਇਬ ਨਹੀਂ ਹੋਇਆ ਤੇ ਹੁਣ ਉਸਦੇ ਸਭ ਤੋਂ ਕੀਮਤੀ ਤੇ ਪੁਸ਼ਤੈਨੀ ਕੜੇ! ਉਹਨਾਂ ਦਾ ਦਿਲ ਉਲਝਣ ਨਾਲ ਭਰ ਗਿਆ ਜਾਂ ਫਿਰ ਕੁਝ ਹੋਰ, ਕੁਝ ਸਮਝ ਨਹੀਂ ਆ ਰਿਹਾ। ਸੁਨੀਤਾ ਦੇ ਮਨ ਵਿੱਚ ਕਈ ਤਰ੍ਹਾਂ ਦੇ ਖ਼ਿਆਲ ਉੱਠਣ ਲੱਗੇ। ਉਹਨਾਂ ਨੇ ਨੇਹਾ ਨੂੰ ਕੁਝ ਨਹੀਂ ਕਿਹਾ, ਪਰ ਹੁਣ ਉਹਨਾਂ ਦੀ ਨਜ਼ਰ ਨੇਹਾ ਦੀ ਹਰ ਹਰਕਤ 'ਤੇ ਰਹਿਣ ਲੱਗੀ। ਨੇਹਾ ਸੁਨੀਤਾ ਦੇ ਬਦਲਦੇ ਵਿਵਹਾਰ ਨੂੰ ਚੁੱਪਚਾਪ ਨੋਟਿਸ ਕਰ ਰਹੀ ਸੀ। ਪਹਿਲਾਂ ਜਿੱਥੇ ਸੱਸ ਉਸਨੂੰ ਪਿਆਰ ਨਾਲ ਬੁਲਾਉਂਦੀ ਸੀ, ਹਰ ਗੱਲ ਸਾਂਝੀ ਕਰਦੀ ਸੀ, ਹੁਣ ਉਹੀ ਸੁਨੀਤਾ ਉਸਨੂੰ ਦੇਖ ਕੇ ਹੀ ਚੁਕੰਨੀ ਹੋ ਜਾਂਦੀ। ਕੱਪੜੇ ਰੱਖਦੇ ਸਮੇਂ ਅਚਾਨਕ ਕਮਰੇ ਵਿੱਚ ਆ ਜਾਂਦੀ, ਉਸਦੇ ਹੱਥਾਂ ਨੂੰ ਗੌਰ ਨਾਲ ਦੇਖਣ ਲੱਗਦੀ ਤੇ ਕਦੇ-ਕਦੇ ਬਿਨਾਂ ਵਜ੍ਹਾ ਝਿੜਕ ਵੀ ਦਿੰਦੀ। ਨੇਹਾ ਸਮਝ ਤਾਂ ਰਹੀ ਸੀ ਕਿ ਸੱਸ ਉਸਨੂੰ ਸ਼ੱਕ ਦੀ ਨਜ਼ਰ ਨਾਲ ਦੇਖ ਰਹੀ ਹੈ, ਇਸ ਲਈ ਉਹ ਉਹਨਾਂ ਦੇ ਕਮਰੇ ਵਿੱਚ ਜਾਣਾ ਹੀ ਬੰਦ ਕਰ ਦਿੰਦੀ ਹੈ। ਇਸੇ ਤਰ੍ਹਾਂ ਕੁਝ ਹਫ਼ਤੇ ਹੋਰ ਲੰਘ ਗਏ। ਇੱਕ ਦਿਨ ਹਫ਼ਤੇ ਦੀ ਕਮਾਈ ਲੈ ਕੇ ਸੁਨੀਤਾ ਨੇ ਜਿਵੇਂ ਹੀ ਆਪਣਾ ਲਾਕਰ ਖੋਲ੍ਹਿਆ ਤਾਂ ਉਸਦਾ ਮਨ ਹੋਇਆ ਕਿ ਇੱਕ ਵਾਰ ਫਿਰ ਆਪਣੇ ਗਹਿਣੇ ਦੇਖ ਲਵੇ। ਉਹਨਾਂ ਨੇ ਗਹਿਣਿਆਂ ਵਾਲਾ ਬਾਕਸ ਕੱਢਿਆ ਤੇ ਇੱਕ ਵਾਰ ਤਾਂ ਜਿਵੇਂ ਉਹਨਾਂ ਦਾ ਦਿਲ ਹੀ ਰੁਕ ਗਿਆ। ਸੋਨੇ ਦੀਆਂ ਚਾਰ ਚੂੜੀਆਂ ਵਿੱਚੋਂ ਦੋ ਚੂੜੀਆਂ ਗਾਇਬ ਸੀ। ਇਹ ਉਹੀ ਚੂੜੀਆਂ ਸੀ ਜੋ ਉਹਨਾਂ ਦੇ ਪਤੀ ਨੇ ਵਿਆਹ ਦੀ ਪਹਿਲੀ ਸਾਲਗਿਰਾਹ 'ਤੇ ਦਿੱਤੀਆਂ ਸੀ, ਉਹਨਾਂ ਦੇ ਦਿਲ ਦੇ ਬੇਹੱਦ ਕਰੀਬ। ਉਸਦੇ ਸਾਹ ਤੇਜ਼ ਹੋ ਗਏ, ਕਲੇਜਾ ਜਿਵੇਂ ਬੈਠ ਗਿਆ। ਉਹ ਪਾਗਲਾਂ ਦੀ ਤਰ੍ਹਾਂ ਅਲਮਾਰੀ, ਬੈੱਡ, ਦਰਾਜ਼ ਹਰ ਜਗ੍ਹਾ 'ਤੇ ਤਲਾਸ਼ ਕਰਦੀ ਰਹੀ। ਚੂੜੀਆਂ ਕਿਤੇ ਨਹੀਂ ਮਿਲੀਆਂ। ਗੁੱਸੇ, ਦੁੱਖ ਤੇ ਡਰ ਦੇ ਮਿਲੇ-ਜੁਲੇ ਭਾਵ ਲੈ ਕੇ ਉਹ ਬਾਹਰ ਆਈ ਤੇ ਜ਼ੋਰ ਨਾਲ ਬੋਲੀ, "ਨੇਹਾ, ਨੇਹਾ!" ਰਸੋਈ ਵਿੱਚ ਖਾਣਾ ਬਣਾ ਰਹੀ ਨੇਹਾ ਘਬਰਾ ਕੇ ਭੱਜੀ ਚਲੀ ਆਈ। ਰਾਜੂ ਵੀ ਕਮਰੇ ਵਿੱਚੋਂ ਭੱਜਦਾ ਹੋਇਆ ਬਾਹਰ ਆਇਆ। "ਕੀ ਹੋਇਆ ਮਾਂ? ਮਾਂ, ਤੁਸੀਂ ਇੰਨੇ ਗੁੱਸੇ ਵਿੱਚ ਕਿਉਂ ਹੋ? ਕੀ ਹੋਇਆ?" ਨੇਹਾ ਨੇ ਘਬਰਾਉਂਦੇ ਹੋਏ ਪੁੱਛਿਆ। ਸੁਨੀਤਾ ਗਰਜਦੇ ਹੋਏ ਬੋਲੀ, "ਡਰਾਮਾ ਨਾ ਕਰ, ਤੈਨੂੰ ਸਭ ਕੁਝ ਪਤਾ ਹੈ ਮੈਂ ਕਿਉਂ ਗੁੱਸੇ ਵਿੱਚ ਹਾਂ। ਮੇਰੇ ਇਲਾਵਾ ਮੇਰੀ ਅਲਮਾਰੀ ਸਿਰਫ਼ ਤੂੰ ਖੋਲ੍ਹਦੀ ਐਂ। ਪਹਿਲਾਂ ਮੇਰੇ ਸੋਨੇ ਦੇ ਕੜੇ ਗਾਇਬ ਹੋਏ ਤੇ ਹੁਣ ਦੋ ਚੂੜੀਆਂ। ਕਿਸ ਚੀਜ਼ ਦੀ ਕਮੀ ਐ ਤੈਨੂੰ? ਜੇ ਚਾਹੀਦੇ ਸੀ ਤਾਂ ਮੈਥੋਂ ਜਾਂ ਰਾਜੂ ਤੋਂ ਮੰਗ ਲੈਂਦੀ। ਕੀ ਕਮੀ ਐ ਤੇਰੇ ਕੋਲ ਜੋ ਇਸ ਤਰ੍ਹਾਂ ਚੋਰੀ ਕਰ ਰਹੀ ਐਂ?" ਨੇਹਾ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਹੱਥ ਜੋੜ ਕੇ ਬੋਲੀ, "ਨਹੀਂ ਮੰਮੀ ਜੀ, ਮੈਂ ਤੁਹਾਡੇ ਗਹਿਣਿਆਂ ਨੂੰ ਹੱਥ ਤੱਕ ਨਹੀਂ ਲਗਾਇਆ। ਮੈਨੂੰ ਸੱਚਮੁੱਚ ਨਹੀਂ ਪਤਾ ਕਿ ਉਹ ਕਿੱਥੇ ਗਏ। ਮੈਂ ਤੁਹਾਡੇ ਗਹਿਣੇ ਕਿਉਂ ਚੋਰੀ ਕਰਾਂਗੀ? ਮੇਰੇ ਕੋਲ ਕਿਸ ਚੀਜ਼ ਦੀ ਕਮੀ ਐ? ਮੈਂ ਤਾਂ ਤੁਹਾਡੇ ਕਮਰੇ ਵਿੱਚ ਜਾਣਾ ਵੀ ਬੰਦ ਕਰ ਦਿੱਤਾ।" ਇੰਨਾ ਕਹਿ ਕੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਨੇਹਾ ਦੀ ਹਾਲਤ ਦੇਖ ਕੇ ਰਾਜੂ ਦਾ ਦਿਲ ਪਿਘਲ ਗਿਆ। ਉਸਨੇ ਮਾਂ ਦੇ ਵੱਲ ਦੇਖ ਕੇ ਸਖ਼ਤ ਆਵਾਜ਼ ਵਿੱਚ ਕਿਹਾ, "ਮਾਂ, ਨੇਹਾ ਕਿਉਂ ਤੁਹਾਡੇ ਗਹਿਣੇ ਲਵੇਗੀ? ਮੈਂ ਖੁਦ ਉਸਨੂੰ ਪਿਛਲੇ ਹਫ਼ਤੇ ਸੋਨੇ ਦੇ ਝੁਮਕੇ ਲੈ ਕੇ ਦਿੱਤੇ ਐ। ਜਿੰਨੇ ਗਹਿਣੇ ਉਸਦੇ ਕੋਲ ਐ, ਓਨੇ ਗਹਿਣੇ ਤਾਂ ਕਿਸੇ ਵੀ ਘਰ ਦੀ ਨੂੰਹ ਕੋਲ ਨਹੀਂ ਹੋਣੇ। ਉਹ ਇਸ ਤਰ੍ਹਾਂ ਕਦੇ ਵੀ ਨਹੀਂ ਕਰ ਸਕਦੀ।" ਰਾਜੂ ਸਾਫ਼ ਤੌਰ 'ਤੇ ਨੇਹਾ ਦਾ ਪੱਖ ਲੈ ਰਿਹਾ ਸੀ ਤੇ ਸੁਨੀਤਾ ਦੇ ਲਈ ਇਹ ਹੋਰ ਵੀ ਦਰਦਨਾਕ ਸੀ। ਉਹ ਰੋਂਦੀ ਹੋਈ ਕਮਰੇ ਵਿੱਚ ਚਲੀ ਗਈ। ਕਮਰੇ ਵਿੱਚ ਇਕੱਲੀ ਬੈਠੀ ਸਮਝ ਨਹੀਂ ਪਾ ਰਹੀ ਸੀ, ਜੇਕਰ ਨੇਹਾ ਸੱਚ ਕਹਿ ਰਹੀ ਹੈ ਤਾਂ ਕੜੇ ਤੇ ਚੂੜੀਆਂ ਆਖ਼ਰ ਗਏ ਕਿੱਥੇ? ਨੌਕਰਾਂ ਵਿੱਚੋਂ ਤਾਂ ਕੋਈ ਵੀ ਉਹਨਾਂ ਦੇ ਕਮਰੇ ਵਿੱਚ ਨਹੀਂ ਜਾਂਦਾ ਸੀ। ਕੁਝ ਸਮੇਂ ਬਾਅਦ ਫ਼ੋਨ ਵੱਜਿਆ। ਸੁਮਨ ਦਾ ਫ਼ੋਨ ਸੀ। ਸੁਮਨ ਨੇ ਆਵਾਜ਼ ਸੁਣ ਕੇ ਹੀ ਸਮਝ ਲਿਆ ਕਿ ਮਾਂ ਪਰੇਸ਼ਾਨ ਹੈ। ਉਸਨੇ ਪੁੱਛਿਆ, "ਕੀ ਹੋਇਆ ਮਾਂ?" ਸੁਨੀਤਾ ਰੋਂਦੇ ਹੋਏ ਗਲੇ ਨਾਲ ਬੋਲੀ, ਬੇਟਾ, ਦੋ ਚੂੜੀਆਂ ਨਹੀਂ ਮਿਲ ਰਹੀਆਂ। ਉਹ ਚੂੜੀਆਂ ਤੇਰੇ ਪਾਪਾ ਨੇ ਵਿਆਹ ਦੀ ਪਹਿਲੀ ਸਾਲਗਿਰਾਹ 'ਤੇ ਦਿੱਤੀਆਂ ਸੀ। ਮੈਂ ਨੇਹਾ ਨੂੰ ਪੁੱਛਿਆ, ਝਿੜਕਿਆ ਵੀ, ਪਰ ਉਹ ਮਨ੍ਹਾ ਕਰ ਰਹੀ ਐ। ਰਾਜੂ ਵੀ ਉਸੇ ਦਾ ਸਾਥ ਦੇ ਰਿਹਾ ਹੈ। ਸੁਮਨ ਨੇ ਤੰਜ਼ ਭਰੀ ਆਵਾਜ਼ ਵਿੱਚ ਕਿਹਾ, ਮੈਂ ਪਹਿਲਾਂ ਹੀ ਕਿਹਾ ਸੀ ਨਾ ਮਾਂ, ਇੰਨਾ ਭਰੋਸਾ ਨਾ ਕਰੋ ਨੂੰਹ 'ਤੇ। ਆਖਿਰ ਹੈ ਤਾਂ ਉਹ ਬਾਹਰਲੀ ਹੀ। ਹੁਣ ਦੇਖੋ, ਤੁਹਾਡੇ ਗਹਿਣੇ ਗਾਇਬ ਹੋ ਰਹੇ ਆ ਤੇ ਵੀਰਾ ਵੀ ਤੁਹਾਡੀ ਗੱਲ ਨਹੀਂ ਮੰਨ ਰਿਹਾ। ਸੁਨੀਤਾ ਨੇ ਭਾਰੀ ਆਵਾਜ਼ ਵਿੱਚ ਕਿਹਾ, ਹਾਂ, ਇੰਨਾ ਤਾਂ ਤੈਅ ਹੈ ਕਿ ਜੋ ਗਹਿਣੇ ਬਚੇ ਐ, ਉਹਨਾਂ ਨੂੰ ਬੈਂਕ ਦੇ ਲਾਕਰ ਵਿੱਚ ਰੱਖ ਦੇਵਾਂਗੀ। ਠੀਕ ਆ ਮਾਂ, ਇਹੀ ਸਹੀ ਹੈ। ਤੇ ਅੱਜ ਤੋਂ ਬਾਅਦ ਆਪਣੀ ਨੂੰਹ 'ਤੇ ਭਰੋਸਾ ਨਾ ਕਰਨਾ। ਯਾਦ ਰੱਖਣਾ, ਨੂੰਹ ਨੂੰਹ ਹੀ ਹੁੰਦੀ ਹੈ। ਸੁਨੀਤਾ ਨੇ ਵੀ ਹਾਮੀ ਭਰੀ ਤੇ ਫੋਨ ਕੱਟ ਗਿਆ। ਤੇ ਉਸ ਦਿਨ ਤੋਂ ਬਾਅਦ ਸੁਨੀਤਾ ਦੇ ਦਿਲ ਵਿੱਚ ਨੇਹਾ ਦੇ ਲਈ ਹੋਰ ਨਫ਼ਰਤ ਵਧ ਗਈ। ਉਹਨਾਂ ਨੇ ਮਨ ਹੀ ਮਨ ਠਾਣ ਲਿਆ ਕਿ ਉਹ ਰਾਜੂ ਨੂੰ ਨੇਹਾ ਦੇ ਖਿਲਾਫ਼ ਸਬੂਤ ਦੇ ਕੇ ਹੀ ਰਹੇਗੀ। ਨੇਹਾ ਨੂੰ ਘਰ ਵਿੱਚੋਂ ਕਢਵਾ ਕੇ ਰਹੇਗੀ। ਕੁਝ ਦਿਨਾਂ ਬਾਅਦ ਬੇਕਰੀ 'ਤੇ ਬੈਠੀ ਸੁਨੀਤਾ ਸੋਚ ਰਹੀ ਸੀ, ਆਖਰ ਸੱਚ ਪਤਾ ਕਿਵੇਂ ਲੱਗੇ? ਨੇਹਾ ਦੇ ਖਿਲਾਫ਼ ਸਬੂਤ ਕਿਵੇਂ ਲੈ ਕੇ ਆਵਾਂ? ਉਹਨਾਂ ਨੇ ਇਹ ਗੱਲ ਬੇਕਰੀ 'ਤੇ ਕੰਮ ਕਰਨ ਵਾਲੀ ਔਰਤ ਨਾਲ ਸਾਂਝੀ ਕੀਤੀ। ਉਸ ਔਰਤ ਨੇ ਤੁਰੰਤ ਸੁਝਾਅ ਦਿੱਤਾ, ਆਂਟੀ ਜੀ, ਇੱਕ ਕੈਮਰਾ ਲਵਾ ਦਿਓ, ਕੈਮਰੇ ਵਿੱਚ ਸਭ ਕੁਝ ਪਤਾ ਲੱਗ ਜਾਵੇਗਾ। ਇਹ ਸੁਝਾਅ ਸੁਨੀਤਾ ਨੂੰ ਸਹੀ ਲੱਗਿਆ। ਉਸੇ ਸ਼ਾਮ ਨੂੰ ਵਾਪਸ ਆਉਂਦੇ ਸਮੇਂ ਉਹਨਾਂ ਨੇ ਇੱਕ ਛੋਟਾ ਜਿਹਾ ਮਿੰਨੀ ਕੈਮਰਾ ਖਰੀਦਿਆ ਤੇ ਘਰ ਆ ਕੇ ਉਹਨਾਂ ਨੇ ਆਲ ਆਊਟ ਮਸ਼ੀਨ ਦੇ ਵਿੱਚ ਛੁਪਾ ਦਿੱਤਾ, ਇੱਦਾਂ ਦੀ ਜਗ੍ਹਾ 'ਤੇ ਜਿੱਥੋਂ ਉਹ ਅਲਮਾਰੀ ਸਾਫ਼ ਦਿਖਾਈ ਦੇਵੇ। ਹੁਣ ਹਰ ਦਿਨ ਉਹ ਆਪਣੀ ਅਲਮਾਰੀ 'ਤੇ ਨਜ਼ਰ ਰੱਖਣ ਲੱਗੀ। ਕੁਝ ਦਿਨਾਂ ਤੱਕ ਸਭ ਕੁਝ ਸਹੀ ਰਿਹਾ, ਕੁਝ ਵੀ ਅਜੀਬ ਨਹੀਂ ਲੱਗਿਆ। ਫਿਰ ਜਦੋਂ ਤੀਜੇ ਦਿਨ ਉਹਨਾਂ ਨੇ ਫੁਟੇਜ ਚੈੱਕ ਕੀਤੀ ਤਾਂ ਉਹਨਾਂ ਨੇ ਦੇਖਿਆ ਕਿ ਨੇਹਾ ਕਮਰੇ ਵਿੱਚ ਦਾਖਲ ਹੋਈ। ਹੌਲੀ ਜਿਹੀ ਉਸਨੇ ਬੈੱਡ ਦੇ ਗੱਦੇ ਦੇ ਨੀਚੇ ਹੱਥ ਮਾਰਿਆ ਤੇ ਅਲਮਾਰੀ ਦੀ ਚਾਬੀ ਕੱਢ ਲਈ। ਫਿਰ ਬਿਨਾਂ ਇੱਕ ਪਲ ਰੁਕੇ ਉਸਨੇ ਸੁਨੀਤਾ ਦੀ ਅਲਮਾਰੀ ਖੋਲ੍ਹੀ ਤੇ ਅੰਦਰ ਕੁਝ ਭਾਲਣ ਲੱਗੀ। ਵੀਡੀਓ ਵਿੱਚ ਸਾਫ਼ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕੀ ਕਰ ਰਹੀ ਸੀ, ਪਰ ਇੰਨਾ ਜ਼ਰੂਰ ਦਿਖਾਈ ਦੇ ਰਿਹਾ ਸੀ ਕਿ ਉਹ ਅਲਮਾਰੀ ਖੋਲ੍ਹ ਰਹੀ ਸੀ। ਜਦੋਂ ਕਿ ਉਸਨੇ ਸਭ ਦੇ ਸਾਹਮਣੇ ਕਿਹਾ ਸੀ ਕਿ ਉਹ ਸੁਨੀਤਾ ਦੇ ਕਮਰੇ ਦੀ ਦਹਿਲੀਜ਼ ਤੱਕ ਨਹੀਂ ਪਾਰ ਕਰਦੀ। ਇਹ ਸਭ ਕੁਝ ਦੇਖ ਕੇ ਸੁਨੀਤਾ ਦਾ ਖੂਨ ਖੌਲ ਉੱਠਿਆ, ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹਨਾਂ ਨੇ ਬਿਨਾਂ ਇੱਕ ਮਿੰਟ ਗਵਾਏ ਉਹ ਵੀਡੀਓ ਆਪਣੇ ਮੋਬਾਈਲ ਵਿੱਚ ਸੇਵ ਕੀਤੀ ਤੇ ਸਿੱਧਾ ਆਪਣੇ ਘਰ ਦੇ ਵੱਲ ਨੂੰ ਚੱਲ ਪਈ। ਘਰ ਦੀ ਦਹਿਲੀਜ਼ 'ਤੇ ਪੈਰ ਰੱਖਦੇ ਹੀ ਸੁਨੀਤਾ ਗੁੱਸੇ ਨਾਲ ਉੱਚੀ-ਉੱਚੀ ਬੋਲਦੀ ਹੋਈ, ਨੇਹਾ ਚੋਰ ਕਿਤੋਂ ਦੀ, ਕੀ ਕਮੀ ਰਹਿ ਗਈ ਸੀ ਮੇਰੇ ਪਿਆਰ ਵਿੱਚ? ਨੀਚੇ ਆ ਜਲਦੀ। ਨੇਹਾ ਆਪਣੇ ਕਮਰੇ ਵਿੱਚੋਂ ਹੜਬੜਾ ਕੇ ਨੀਚੇ ਆਈ ਤੇ ਰਾਜੂ ਵੀ ਉਸ ਸਮੇਂ ਘਰ ਵਿੱਚ ਹੀ ਸੀ। ਸੁਨੀਤਾ ਅੱਖਾਂ ਵਿੱਚੋਂ ਅੱਗ ਵਰ੍ਹਾ ਰਹੀ ਸੀ। ਉਸਨੇ ਗੁੱਸੇ ਵਿੱਚ ਕਿਹਾ, ਰਾਜੂ, ਤੂੰ ਤਾਂ ਕਹਿੰਦਾ ਸੀ ਨਾ ਵੀ ਤੇਰੀ ਪਤਨੀ ਏਦਾਂ ਦਾ ਕੁਝ ਨਹੀਂ ਕਰ ਸਕਦੀ। ਅੱਜ ਦੇਖ, ਉਸ ਦੇ ਖ਼ਿਲਾਫ਼ ਸਬੂਤ ਲੈ ਕੇ ਆਈ ਆਂ। ਤੇਰੀ ਪਤਨੀ ਚੋਰ ਐ, ਆਹ ਦੇਖ ਵੀਡੀਓ। ਕਹਿੰਦੀ ਸੀ ਮੈਂ ਕਮਰੇ ਵਿੱਚ ਪੈਰ ਤੱਕ ਨਹੀਂ ਰੱਖਦੀ, ਤੇ ਫਿਰ ਇਹ ਮੇਰੀ ਅਲਮਾਰੀ ਕਿਵੇਂ ਖੋਲ੍ਹ ਰਹੀ ਐ? ਵੀਡੀਓ ਦੇਖਦੇ ਹੀ ਰਾਜੂ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸਦੇ ਸਾਹ ਜਿਵੇਂ ਅਟਕ ਗਏ। ਹੁਣ ਉਸਦੇ ਕੋਲ ਵੀ ਕਹਿਣ ਨੂੰ ਕੁਝ ਨਹੀਂ ਬਚਿਆ ਸੀ। ਤੇ ਉੱਧਰ ਨੇਹਾ ਉੱਥੇ ਹੀ ਖੜ੍ਹੀ ਰੋ ਰਹੀ ਸੀ। ਅੱਖਾਂ ਵਿੱਚੋਂ ਹੰਝੂ ਲਗਾਤਾਰ ਵਹਿ ਰਹੇ ਸੀ। ਉਹ ਵਾਰ-ਵਾਰ ਕਹਿ ਰਹੀ ਸੀ, ਤੁਸੀਂ ਮੈਨੂੰ ਗਲਤ ਸਮਝ ਰਹੇ ਹੋ। ਮੈਂ ਤੁਹਾਡੇ ਗਹਿਣੇ ਲੈਣ ਨਹੀਂ ਗਈ ਸੀ, ਮੈਂ ਤਾਂ। ਪਰ ਰਾਜੂ ਨੇ ਗੁੱਸੇ ਨਾਲ ਗੱਲ ਕੱਟ ਦਿੱਤੀ। ਬੱਸ ਨੇਹਾ, ਹੋਰ ਕਿੰਨਾ ਝੂਠ ਬੋਲੇਂਗੀ? ਹੁਣ ਤਾਂ ਸਬੂਤ ਵੀ ਸਾਹਮਣੇ ਐ। ਉਸ ਦਿਨ ਮੈਂ ਤੇਰੇ 'ਤੇ ਭਰੋਸਾ ਕਰਕੇ ਮਾਂ ਨਾਲ ਉੱਚੀ ਆਵਾਜ਼ ਵਿੱਚ ਗੱਲ ਕੀਤੀ, ਤੇ ਆਹ ਐ ਤੇਰੀ ਸੱਚਾਈ? ਰਾਜੂ ਅੱਗੇ ਬੋਲਿਆ, ਕਿਸ ਗੱਲ ਦੀ ਕਮੀ ਰੱਖੀ ਸੀ ਅਸੀਂ? ਜੇਕਰ ਤੈਨੂੰ ਮਾਂ ਦੇ ਗਹਿਣੇ ਪਸੰਦ ਸੀ ਤਾਂ ਤੂੰ ਦੱਸ ਦਿੰਦੀ, ਮਾਂ ਉਹ ਗਹਿਣੇ ਤੈਨੂੰ ਖੁਦ ਦੇ ਦਿੰਦੀ ਜਾਂ ਮੈਂ ਤੇਰੇ ਲਈ ਨਵੇਂ ਬਣਵਾ ਦਿੰਦਾ। ਪਰ ਚੋਰੀ? ਹੁਣ ਮੇਰੀ ਗੱਲ ਧਿਆਨ ਨਾਲ ਸੁਣ। ਜਦੋਂ ਤੱਕ ਤੂੰ ਮਾਂ ਦੇ ਕੜੇ ਤੇ ਚੂੜੀਆਂ ਵਾਪਸ ਨਹੀਂ ਲੈ ਕੇ ਆਵੇਂਗੀ, ਆਪਣੀ ਸ਼ਕਲ ਵੀ ਨਾ ਦਿਖਾਉਣਾ। ਨੇਹਾ ਰੋਂਦੀ-ਰੋਂਦੀ ਬੋਲੀ, ਮੇਰੀ ਗੱਲ 'ਤੇ ਯਕੀਨ ਕਰੋ, ਮੈਂ ਸੱਚਮੁੱਚ ਮਾਂ ਦੇ ਗਹਿਣੇ ਨਹੀਂ ਲਏ। ਪਰ ਸੁਨੀਤਾ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। ਬੱਸ ਨੇਹਾ, ਹਰ ਵਾਰ ਇਹੀ ਰੋਣਾ, ਮੈਂ ਗਹਿਣੇ ਨਹੀਂ ਲਏ। ਫਿਰ ਇਸ ਵੀਡੀਓ ਵਿੱਚ ਕੀ ਦਿਖ ਰਿਹਾ ਹੈ? ਮੇਰੇ ਕਮਰੇ ਵਿੱਚ ਤੂੰ ਗਈ, ਅਲਮਾਰੀ ਖੋਲ੍ਹੀ। ਜਦੋਂ ਤੱਕ ਮੇਰੇ ਪੁਸ਼ਤੈਨੀ ਕੜੇ ਤੇ ਮੇਰੇ ਪਤੀ ਦੀਆਂ ਦਿੱਤੀਆਂ ਹੋਈਆਂ ਚੂੜੀਆਂ ਵਾਪਸ ਨਹੀਂ ਲੈ ਕੇ ਆਵੇਂਗੀ, ਇਸ ਘਰ ਵਿੱਚ ਕਦਮ ਨਾ ਰੱਖਣਾ। ਇਹ ਕਹਿ ਕੇ ਉਹਨਾਂ ਨੇ ਨੇਹਾ ਦਾ ਹੱਥ ਫੜ ਕੇ ਜ਼ਬਰਦਸਤੀ ਉਸਨੂੰ ਘਰ ਵਿੱਚੋਂ ਬਾਹਰ ਕੱਢ ਦਿੱਤਾ। ਨੇਹਾ ਕਈ ਘੰਟੇ ਦਹਿਲੀਜ਼ 'ਤੇ ਬੈਠੀ ਰੋਂਦੀ ਰਹੀ। ਪਰ ਨਾ ਰਾਜੂ ਦਾ ਦਿਲ ਪਿਘਲਿਆ ਤੇ ਨਾ ਹੀ ਸੁਨੀਤਾ ਦਾ। ਆਖਿਰਕਾਰ ਨੇਹਾ ਚੁੱਪਚਾਪ ਆਪਣੇ ਪੇਕੇ ਘਰ ਚਲੀ ਗਈ ਤੇ ਉਧਰ ਰਾਜੂ ਤੇ ਸੁਨੀਤਾ ਦੋਨੇ ਟੁੱਟ ਚੁੱਕੇ ਸੀ। ਗਹਿਣੇ ਚੋਰੀ ਹੋਣ ਤੋਂ ਜ਼ਿਆਦਾ ਉਹਨਾਂ ਨੂੰ ਦਰਦ ਸੀ ਆਪਣਾ ਭਰੋਸਾ ਟੁੱਟਣ ਦਾ। ਉਸ ਰਾਤ ਸੁਨੀਤਾ ਆਪਣੇ ਬੈੱਡ 'ਤੇ ਪਈ ਇੱਧਰ-ਉੱਧਰ ਪਾਸੇ ਬਦਲਦੀ ਰਹੀ। ਨੀਂਦ ਅੱਖਾਂ 'ਚੋਂ ਕੋਸੋਂ ਦੂਰ ਸੀ। ਆਖਿਰ ਉਹਨਾਂ ਨੇ ਮੋਬਾਈਲ ਚੁੱਕਿਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣੇ ਕਮਰੇ ਦੀ ਸਾਰੀ ਫੁਟੇਜ ਦੇਖਣ ਲੱਗੀ। ਕਈ ਘੰਟੇ ਬੀਤ ਗਏ, ਅੱਖਾਂ ਭਾਰੀ ਹੋਣ ਲੱਗੀਆਂ ਤਾਂ ਇੰਨੇ ਨੂੰ ਵੀਡੀਓ ਵਿੱਚ ਕੁਝ ਅਜੀਬ ਦਿਖਿਆ। CCTV ਲੱਗਣ ਦੇ ਦੂਸਰੇ ਹੀ ਦਿਨ ਦੁਪਹਿਰ ਵਿੱਚ ਕੋਈ ਉਹਨਾਂ ਦੇ ਕਮਰੇ ਵਿੱਚ ਦਾਖਲ ਹੋ ਰਿਹਾ ਸੀ। ਉਹਨਾਂ ਨੂੰ ਯਾਦ ਆਇਆ ਕਿ ਉਸ ਦਿਨ ਦਾ ਪੂਰਾ ਫੁਟੇਜ ਉਹਨਾਂ ਨੇ ਨਹੀਂ ਦੇਖਿਆ ਸੀ, ਕਿਉਂਕਿ ਕੁਝ ਖਾਸ ਨਹੀਂ ਮਿਲ ਰਿਹਾ ਸੀ। ਅੱਗੇ ਉਹਨਾਂ ਨੇ ਫੁਟੇਜ ਵਿੱਚ ਜੋ ਦੇਖਿਆ, ਉਸਨੂੰ ਦੇਖ ਕੇ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਨੇ ਦੇਖਿਆ ਕਿ ਸੁਮਨ ਉਹਨਾਂ ਦੇ ਕਮਰੇ ਵਿੱਚ ਦਾਖਲ ਹੋਈ। ਉਸ ਦਿਨ ਸੁਮਨ ਘਰ ਆਈ ਸੀ? ਇਹ ਗੱਲ ਤਾਂ ਉਸਨੇ ਮੈਨੂੰ ਦੱਸੀ ਤੱਕ ਨਹੀਂ। ਆਖਿਰ ਉਹ ਮੇਰੇ ਕਮਰੇ ਵਿੱਚ ਕਿਉਂ ਗਈ ਸੀ? ਉਹਨਾਂ ਨੇ ਅੱਗੇ ਦੀ ਫੁਟੇਜ ਦੇਖੀ ਤਾਂ ਹੈਰਾਨ ਰਹਿ ਗਈ। ਸੁਮਨ ਨੇ ਗੱਦੇ ਦੇ ਨੀਚੇ ਹੱਥ ਮਾਰਿਆ, ਉੱਥੋਂ ਅਲਮਾਰੀ ਦੀ ਚਾਬੀ ਚੱਕੀ, ਫਿਰ ਲਾਕਰ ਖੋਲ੍ਹਿਆ।
ਗਹਿਣਿਆਂ ਦਾ ਬਾਕਸ ਕੱਢਿਆ ਤੇ ਉਹਨਾਂ ਵਿੱਚੋਂ ਉਹੀ ਦੋ ਚੂੜੀਆਂ ਕੱਢ ਕੇ ਆਪਣੇ ਪਰਸ ਵਿੱਚ ਪਾ ਲਈਆਂ। ਇਸ ਤੋਂ ਬਾਅਦ ਉਸਨੇ ਉਹ ਬਾਕਸ ਵਾਪਸ ਰੱਖਿਆ ਤੇ ਲਾਕਰ ਬੰਦ ਕਰਕੇ ਚਾਬੀ ਨੂੰ ਗੱਦੇ ਦੇ ਨੀਚੇ ਰੱਖ ਦਿੱਤਾ। ਇਹ ਸਭ ਕੁਝ ਦੇਖ ਕੇ ਸੁਨੀਤਾ ਦੇ ਹੋਸ਼ ਉੱਡ ਗਏ, ਹੱਥ ਪੈਰ ਕੰਬਣ ਲੱਗੇ। ਸੱਚ ਸਾਹਮਣੇ ਸੀ। ਘਰ ਵਿੱਚੋਂ ਗਹਿਣੇ ਚੋਰੀ ਹੋਣ ਦੀ ਵਜ੍ਹਾ ਨਾਲ ਉਹਨਾਂ ਨੇ ਆਪਣੀ ਨੂੰਹ ਨੂੰ ਘਰ 'ਚੋਂ ਕੱਢ ਦਿੱਤਾ, ਜਦੋਂ ਕਿ ਅਸਲੀ ਗੁਨਾਹਗਾਰ ਉਹਨਾਂ ਦੀ ਆਪਣੀ ਹੀ ਬੇਟੀ, ਉਹਨਾਂ ਦਾ ਆਪਣਾ ਹੀ ਖੂਨ ਸੀ। ਉਹਨਾਂ ਨੂੰ ਜਿੰਨਾ ਸੁਮਨ 'ਤੇ ਗੁੱਸਾ ਆ ਰਿਹਾ ਸੀ, ਉਸ ਤੋਂ ਕਈ ਗੁਣਾ ਜ਼ਿਆਦਾ ਉਹ ਖੁਦ ਨੂੰ ਕੋਸ ਰਹੀ ਸੀ। ਉਸ ਦਾ ਦਿਲ ਬਾਰ-ਬਾਰ ਚੀਕ ਰਿਹਾ ਸੀ, ਮੈਂ ਆਪਣੀ ਬਹੂ 'ਤੇ ਇੰਨਾ ਵੱਡਾ ਇਲਜ਼ਾਮ ਕਿਵੇਂ ਲਗਾ ਦਿੱਤਾ? ਉਸ ਦੀ ਗੱਲ 'ਤੇ ਭਰੋਸਾ ਕਿਉਂ ਨਹੀਂ ਕੀਤਾ? ਕੀ ਇਸ ਲਈ ਕਿ ਉਹ ਦੂਸਰੇ ਘਰ ਤੋਂ ਆਈ ਸੀ? ਪਛਤਾਵੇ ਦੀ ਅੱਗ ਨੇ ਉਸ ਨੂੰ ਰਾਤ ਭਰ ਸੌਣ ਨਹੀਂ ਦਿੱਤਾ। ਵਾਰ-ਵਾਰ ਉਹੀ ਸਵਾਲ ਦਿਮਾਗ ਵਿੱਚ ਘੁੰਮਦਾ ਰਿਹਾ, ਸੁਮਨ ਨੇ ਇਸ ਤਰ੍ਹਾਂ ਕਿਉਂ ਕੀਤਾ? ਕੀ ਜ਼ਰੂਰਤ ਪੈ ਗਈ ਸੀ? ਤੇ ਮੈਂ ਇੰਨੀ ਪੱਥਰ ਦਿਲ ਤੇ ਧੀ ਦੀਆਂ ਗੱਲਾਂ ਵਿੱਚ ਅੰਨ੍ਹੀ ਕਿਵੇਂ ਹੋ ਗਈ? ਸਵੇਰ ਹੁੰਦੇ ਹੀ ਉਹ ਰਾਜੂ ਦੇ ਕੋਲ ਗਈ। ਕੰਬਦੇ ਹੋਏ ਹੱਥਾਂ ਨਾਲ ਮੋਬਾਈਲ ਅੱਗੇ ਕੀਤਾ ਤੇ ਸੁਮਨ ਦਾ ਵੀਡੀਓ ਦਿਖਾ ਕੇ ਫੁੱਟ-ਫੁੱਟ ਕੇ ਰੋ ਪਈ। "ਬੇਟਾ, ਬਹੁਤ ਵੱਡੀ ਗਲਤੀ ਹੋ ਗਈ ਸਾਡੇ ਕੋਲੋਂ। ਗਹਿਣਿਆਂ ਦੀ ਚੋਰੀ ਨੇਹਾ ਨੇ ਨਹੀਂ, ਸੁਮਨ ਨੇ ਕੀਤੀ ਐ। ਸਾਡੇ ਕੋਲੋਂ ਪਾਪ ਹੋ ਗਿਆ। ਚੱਲ ਹੁਣੇ ਜਾ ਕੇ ਆਪਾਂ ਨੇਹਾ ਤੋਂ ਮਾਫ਼ੀ ਮੰਗਾਂਗੇ, ਪਰ ਉਸ ਤੋਂ ਪਹਿਲਾਂ ਮੈਨੂੰ ਸੁਮਨ ਨਾਲ ਗੱਲ ਕਰਨੀ ਪਵੇਗੀ।" ਉਹਨਾਂ ਨੇ ਤੁਰੰਤ ਸੁਮਨ ਨੂੰ ਫ਼ੋਨ ਕੀਤਾ। "ਸੁਮਨ, ਤੂੰ ਹੁਣੇ ਆਪਣੇ ਘਰ ਆ, ਬਹੁਤ ਜ਼ਰੂਰੀ ਗੱਲ ਐ।" ਸੁਮਨ ਕੁਝ ਹੀ ਸਮੇਂ ਵਿੱਚ ਭੱਜਦੀ ਹੋਈ ਪਹੁੰਚੀ, ਪਰ ਘਰ ਵਿੱਚ ਕਦਮ ਰੱਖਦੇ ਹੀ ਸੁਨੀਤਾ ਦਾ ਜ਼ੋਰਦਾਰ ਥੱਪੜ ਸੁਮਨ ਦੇ ਮੂੰਹ 'ਤੇ ਪਿਆ। ਇਹ ਦੇਖ ਸੁਮਨ ਹੈਰਾਨ ਰਹਿ ਗਈ, ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। "ਮਾਂ, ਤੁਸੀਂ ਪਾਗਲ ਹੋ ਗਏ? ਮੇਰੇ 'ਤੇ ਹੱਥ ਕਿਉਂ ਚੁੱਕਿਆ? ਵੀਰੇ, ਤੁਸੀਂ ਖੜ੍ਹੇ ਤਮਾਸ਼ਾ ਦੇਖ ਰਹੇ ਹੋ ਤਾਂ ਫਿਰ?" ਸੁਨੀਤਾ ਗੁੱਸੇ ਵਿੱਚ ਬੋਲੀ। "ਚੁੱਪ, ਇੱਕਦਮ ਚੁੱਪ! ਤੂੰ ਇੰਨੀ ਨੀਚੇ ਗਿਰ ਗਈ ਕਿ ਚੋਰੀ ਵੀ ਕੀਤੀ ਤੇ ਇਲਜ਼ਾਮ ਆਪਣੀ ਭਾਬੀ 'ਤੇ ਲਗਾ ਦਿੱਤਾ। ਮੇਰੇ ਕੰਨ ਭਰਦੀ ਰਹੀ, ਜਦੋਂ ਕਿ ਗੁਨਾਹਗਾਰ ਤੂੰ ਖੁਦ ਸੀ।" ਸੁਮਨ ਗੁੱਸੇ ਵਿੱਚ ਬੋਲੀ। "ਮਾਂ, ਗਲਤ ਇਲਜ਼ਾਮ ਨਾ ਲਗਾਵੋ, ਮੈਂ ਏਦਾਂ ਦਾ ਕੁਝ ਨਹੀਂ ਕੀਤਾ।" "ਅੱਛਾ, ਇਹ ਸਭ ਕੁਝ ਤੁਹਾਡੀ ਪਿਆਰੀ ਨੂੰਹ ਕਰਵਾ ਰਹੀ ਹੈ ਨਾ? ਉਹੀ ਭੜਕਾ ਰਹੀ ਹੈ ਨਾ ਤੁਹਾਨੂੰ ਮੇਰੇ ਖ਼ਿਲਾਫ਼? ਮੈਂ ਕਿਹਾ ਸੀ ਤੁਸੀਂ ਉਸ 'ਤੇ ਭਰੋਸਾ ਨਾ ਕਰੋ।" ਸੁਨੀਤਾ ਨੇ ਸਖ਼ਤ ਆਵਾਜ਼ ਵਿੱਚ ਕਿਹਾ। "ਮੈਨੂੰ ਨੇਹਾ ਨੇ ਕੁਝ ਨਹੀਂ ਕਿਹਾ। ਮੇਰੇ ਕੋਲ ਸਬੂਤ ਹੈ। ਮੈਂ ਆਪਣੀਆਂ ਅੱਖਾਂ ਨਾਲ ਤੈਨੂੰ ਦੇਖਿਆ।" ਉਹਨਾਂ ਨੇ ਸੁਮਨ ਨੂੰ ਵੀਡੀਓ ਦਿਖਾਇਆ ਤੇ ਵੀਡੀਓ ਦੇਖ ਕੇ ਸੁਮਨ ਦੇ ਚਿਹਰੇ ਦਾ ਰੰਗ ਉੱਡ ਗਿਆ। ਅੱਖਾਂ ਨੀਚੇ ਝੁਕ ਗਈਆਂ। ਹੁਣ ਬਚਣ ਦਾ ਕੋਈ ਰਾਸਤਾ ਨਹੀਂ ਸੀ। "ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਗਹਿਣੇ ਇਸ ਲਈ ਲਏ ਕਿਉਂਕਿ ਭਾਬੀ ਦੇ ਆਉਣ ਤੋਂ ਬਾਅਦ ਤੁਹਾਨੂੰ ਸਿਰਫ਼ ਉਹੀ ਦਿਖਾਈ ਦਿੰਦੀ ਸੀ। ਮੈਨੂੰ ਲੱਗਦਾ ਸੀ ਕਿ ਮੈਂ ਇਸ ਘਰ ਵਿੱਚ ਪਰਾਈ ਹੋ ਗਈ ਹਾਂ। ਮੈਂ ਭਾਬੀ ਨੂੰ ਬਦਨਾਮ ਕਰਨਾ ਚਾਹੁੰਦੀ ਸੀ ਤਾਂ ਕਿ ਤੁਹਾਡੀਆਂ ਨਜ਼ਰਾਂ ਵਿੱਚ ਮੇਰੀ ਜਗ੍ਹਾ ਬਣੀ ਰਹੇ।" ਸੁਨੀਤਾ ਨੇ ਗੁੱਸੇ ਵਿੱਚ ਸੁਮਨ ਤੋਂ ਮੂੰਹ ਫੇਰ ਲਿਆ। ਰਾਜੂ ਵੀ ਹੈਰਾਨ ਖੜ੍ਹਾ ਸੀ। ਉਸ ਤੋਂ ਬਾਅਦ ਸੁਨੀਤਾ ਤੇ ਰਾਜੂ ਸਿੱਧਾ ਨੇਹਾ ਦੇ ਪੇਕੇ ਘਰ ਗਏ। ਦਰਵਾਜ਼ੇ 'ਤੇ ਪਹੁੰਚਦੇ ਹੀ ਸੁਨੀਤਾ ਰੋਣ ਲੱਗੀ, "ਬੇਟੀ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ 'ਤੇ ਵਿਸ਼ਵਾਸ ਨਹੀਂ ਕੀਤਾ। ਅਸਲ ਵਿੱਚ ਚੋਰੀ ਤੂੰ ਨਹੀਂ, ਮੇਰੀ ਹੀ ਬੇਟੀ ਨੇ ਕੀਤੀ ਸੀ। ਮੈਂ ਕੈਮਰਾ ਤਾਂ ਲਾਇਆ ਸੀ, ਪਰ ਜਿਸ ਦਿਨ ਸੁਮਨ ਨੇ ਗਹਿਣੇ ਕੱਢੇ, ਉਹ ਫੁਟੇਜ ਮੈਂ ਦੇਖਿਆ ਹੀ ਨਹੀਂ ਤੇ ਜਦੋਂ ਤੂੰ ਮੇਰੀ ਅਲਮਾਰੀ ਵਿੱਚ ਕੁਝ ਭਾਲ ਰਹੀ ਸੀ, ਉਸੇ ਦਿਨ ਦਾ ਵੀਡੀਓ ਦੇਖ ਕੇ ਮੈਂ ਸਮਝ ਲਿਆ ਕਿ ਚੋਰੀ ਤੂੰ ਕੀਤੀ ਹੈ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਲਗਾਤਾਰ ਵਹਿ ਰਹੇ ਸੀ। ਨੇਹਾ ਨੇ ਤੁਰੰਤ ਉਹਨਾਂ ਦਾ ਹੱਥ ਫੜ ਲਿਆ ਤੇ ਬੋਲੀ, "ਮੰਮੀ ਜੀ, ਗਲਤਫਹਿਮੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ। ਮੈਨੂੰ ਤੁਹਾਡੇ ਨਾਲ ਕੋਈ ਸ਼ਿਕਾਇਤ ਨਹੀਂ।" ਸੁਨੀਤਾ ਨੇ ਕਿਹਾ, "ਬੇਟੀ, ਆਪਣੇ ਘਰ ਵਿੱਚ ਤੇਰੇ ਨਾਲ ਬਹੁਤ ਗਲਤ ਹੋਇਆ। ਅੱਜ ਮੈਂ ਪੂਰੇ ਸਨਮਾਨ ਦੇ ਨਾਲ ਤੈਨੂੰ ਲੈਣ ਆਈ ਆਂ।" ਉਹਨਾਂ ਨੇ ਨੇਹਾ ਦੇ ਮੰਮੀ ਪਾਪਾ ਤੋਂ ਵੀ ਮਾਫ਼ੀ ਮੰਗੀ ਤੇ ਨੇਹਾ ਨੂੰ ਵਾਪਸ ਘਰ ਲੈ ਆਈ। ਉਸ ਦਿਨ ਤੋਂ ਬਾਅਦ ਸੁਨੀਤਾ ਨੇ ਕਦੇ ਵੀ ਨੇਹਾ 'ਤੇ ਸ਼ੱਕ ਨਹੀਂ ਕੀਤਾ। ਉਹ ਆਪਣੀ ਬੇਟੀ ਤੋਂ ਵੀ ਜ਼ਿਆਦਾ ਨੇਹਾ ਨੂੰ ਪਿਆਰ ਤੇ ਇੱਜ਼ਤ ਦੇਣ ਲੱਗੀ ਤੇ ਸੁਮਨ, ਉਹ ਆਪਣੀ ਮਾਂ ਤੇ ਭਰਾ ਦੋਨਾਂ ਦਾ ਭਰੋਸਾ ਗਵਾ ਚੁੱਕੀ ਸੀ। ਹੁਣ ਉਸ ਦੀ ਜਗ੍ਹਾ ਘਰ ਵਿੱਚ ਆਮ ਹੀ ਰਹਿ ਗਈ ਸੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।